ਇੱਕ ਵੱਡਾ ਮਾਮਲਾ ਸਾਹਮਣੇ ਆ ਰਿਹਾ ਕਿ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਦੱਸ ਦਈਏ, ਰਾਊਜ਼ ਐਵਨਿਊ ਕੋਰਟ ਦੇ ਵਿੱਚ ਸੁਣਵਾਈ ਹੋਈ ਆ। ਸਰਸਵਤੀ ਵਿਹਾਰ 'ਚ ਸਿੱਖਾਂ ਦੇ ਕਤਲ ਦਾ ਮਾਮਲਾ ਆ। ਇਸ ਕਤਲ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਹਾਲਾਂਕਿ ਅਠਾਰਾਂ ਫਰਵਰੀ ਨੂੰ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਜਾਵੇਗੀ। ਇੱਕ ਮਾਮਲੇ ਵਿੱਚ ਪਹਿਲਾਂ ਹੀ ਸਜ਼ਾ ਸੱਜਣ ਕੁਮਾਰ ਨੂੰ ਹੋ ਚੁੱਕੀ ਹੈ, ਸਜ਼ਾ ਕੱਟ ਰਿਹਾ ਸੱਜਣ ਕੁਮਾਰ। ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨਾਲ ਜੁੜਿਆ ਹੋਇਆ ਮਾਮਲਾ, ਸੱਜਣ ਕੁਮਾਰ ਨੂੰ ਇੱਕ ਹੋਰ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਸਰਸਵਤੀ ਵਿਹਾਰ ਦੇ ਵਿੱਚ ਸਿੱਖਾਂ ਦਾ ਕਤਲ ਹੋਇਆ ਸੀ, ਉਸ ਕਤਲ ਮਾਮਲੇ ਦੇ ਨਾਲ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਵੱਡੀ ਖਬਰ ਇਸ ਵਕਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੱਜਣ ਕੁਮਾਰ ਇੱਕ ਵਾਰ ਇੱਕ ਹੋਰ ਮਾਮਲੇ ਦੇ ਵਿੱਚ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਸਰਸਵਤੀ ਵਿਹਾਰ ਨਾਲ ਜੁੜਿਆ ਇਹ ਮਾਮਲਾ ਆ। ਅਠਾਰਾਂ ਫਰਵਰੀ ਨੂੰ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਜਾਵੇਗੀ। ਰਾਊਜ਼ ਐਵਨਿਊ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਇਸ ਸੁਣਵਾਈ ਦੇ ਦੌਰਾਨ ਵੱਡੀ
और ये मैं समझता हूँ कि जो शरेआम जो सिखों का चालीस साल पहले कत्लेआम किया, जिसको लीड कर रहा था सज्जन कुमार, <clears throat> चालीस साल से इंसाफ मांग रहे थे और ये कहीं ना कहीं वो जो जख्म है उनके ऊपर मलहम लगाने का काम जो आज होगा, ये इसके लिए मैं जज साहब का, कोर्ट का धन्यवाद करता हूँ। और मैं साथ में देश के प्रधानमंत्री, गृह मंत्री जी श्री नरेंद्र मोदी जी, अमित शाह जी का धन्यवाद करता हूँ कि जिन्होंने जब ये कांग्रेस की सरकार गई और भाजपा की सरकार आई, मोदी साहब प्रधानमंत्री बने, उन्होंने एस I T बनाई और ये जो केस थे जो क्लोज कर दिए गए थे, जो अनट्रेस कर दिए गए थे, उनके ऊपर दोबारा जो आ, इनकी री इन्वेस्टिगेशन हुई और उस री इन्वेस्टिगेशन में ये जो आज जो कन्विक्शन हुई है ये उसी का नतीजा है। सो मैं जहां भारत सरकार का, नरेंद्र मोदी जी का, अमित शाह जी का धन्यवाद करता हूं, वहीं कोर्ट का धन्यवाद करता हूं। और सिखों के साथ <clears throat> जो जुल्म हुआ था चालीस साल पहले, जो शरेआम कत्लेआम, बलात्कार, लूटिंग की गई थी, आज उसका कहीं ना कहीं इंसाफ की झलक जो है नज़र आ रही है। और इसी तरीके से जगदीश टाइटलर, जिसके खिलाफ भी चार्ज फ्रेम हुए और ट्रायल चल रहा है, मैं समझता हूं कि उस केस में भी हमें ज़रूर इंसाफ मिलेगा।
ਸੋ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰ ਜਗਦੀਪ ਸਿੰਘ ਕਾਹਲੋਂ ਇਸ ਵਕਤ ਇਸ ਮਾਮਲੇ ਨੂੰ ਲੈ ਕੇ ਬਿਆਨ ਦੇ ਰਹੇ ਸੀ। ਉਹਨਾਂ ਦਾ ਕਹਿਣਾ ਹੈ ਕਿ ਚਾਲੀ ਸਾਲਾਂ ਤੋਂ ਇਨਸਾਫ ਦੀ ਗੁਹਾਰ ਜਿਹੜੀਆਂ ਪੀੜਤ ਧਿਰਾਂ ਲਾ ਰਹੀਆਂ ਸੀ, ਜਿਹੜੀਆਂ ਸਿੱਖ ਜਥੇਬੰਦੀਆਂ ਲਾ ਰਹੀਆਂ ਸੀ, ਉਹਦੇ ਵਿੱਚ ਕਿਤੇ ਨਾ ਕਿਤੇ ਮੱਲਮ ਦਾ ਕੰਮ ਹੋਇਆ। ਰਾਊਜ਼ ਐਵਨਿਊ ਕੋਰਟ ਦੇ ਵਿੱਚ ਸੁਣਵਾਈ ਹੋਈ। ਇਸ ਸੁਣਵਾਈ ਦੇ ਦੌਰਾਨ ਸਰਸਵਤੀ ਵਿਹਾਰ ਦੇ ਨਾਲ ਜੁੜੇ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਪਾਇਆ ਗਿਆ। ਸੱਜਣ ਕੁਮਾਰ ਹਾਲਾਂਕਿ ਇਸ ਤੋਂ ਪਹਿਲਾਂ ਵੀ ਇੱਕ ਮਾਮਲੇ ਦੇ ਵਿੱਚ ਸਜ਼ਾ ਭੁਗਤ ਰਿਹਾ ਹੈ ਤੇ ਹੁਣ ਅਠਾਰਾਂ ਫਰਵਰੀ ਨੂੰ ਅਠਾਰਾਂ ਫਰਵਰੀ ਨੂੰ ਇਸ ਮਾਮਲੇ ਤੇ ਸਜ਼ਾ ਸੁਣਾਈ ਜਾਵੇਗੀ। ਤਕਰੀਬਨ ਛੇ ਦਿਨਾਂ ਦੇ ਬਾਅਦ ਸੱਜਣ ਕੁਮਾਰ ਨੂੰ ਇਸ ਮਾਮਲੇ ਤੇ ਸਜ਼ਾ ਸੁਣਾਈ ਜਾਵੇਗੀ। ਦੱਸ ਦਈਏ, ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦਾ ਮਾਮਲਾ ਆ ਤੇ ਵੱਖ-ਵੱਖ ਮਾਮਲਿਆਂ ਨੂੰ ਲੈ ਕੇ ਲਗਾਤਾਰ ਸੁਣਵਾਈ ਵੀ ਹੋ ਰਹੀ ਹੈ। ਬੀਤੇ ਦਿਨੀ ਸੁਪਰੀਮ ਕੋਰਟ ਨੇ ਵੀ ਟਿੱਪਣੀ ਦਿੱਤੀ ਸੀ ਕਿ ਚੁਰਾਸੀ ਕਤਲੇਆਮ ਨਾਲ ਜੁੜੇ ਮਾਮਲਿਆਂ ਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ। ਦਿੱਲੀ ਪੁਲਿਸ ਤੇ ਵੀ ਕਈ ਸਵਾਲ ਖੜੇ ਕੀਤੇ ਸੀ ਕਿ ਜਿਨ੍ਹਾਂ ਮਾਮਲਿਆਂ ਦੇ ਵਿੱਚ ਬੇਸ਼ੱਕ ਸੰਜੀਦਗੀ ਨਹੀਂ ਦਿਖਾਈ ਗਈ, ਉਹਨਾਂ ਵਿੱਚ ਦਿੱਲੀ ਪੁਲਿਸ ਨੇ ਕੀ ਕੀਤਾ, ਕਿਸੇ ਵਕੀਲ ਨੂੰ ਕੀਤਾ ਜਾਂ ਜਿਨ੍ਹਾਂ ਮਾਮਲਿਆਂ ਦੇ ਵਿੱਚ ਦੋਸ਼ੀ ਬਰੀ ਹੋ ਗਏ ਸੀ ਜਾਂ ਜਿਨ੍ਹਾਂ ਦੇ ਵਿੱਚ ਦੋਸ਼ੀਆਂ ਨੂੰ ਲੈ ਕੇ ਕੋਈ ਵੱਡੀ ਕਾਰਵਾਈ ਨਹੀਂ ਹੋ ਰਹੀ, ਤਾਂ ਪੁਲਿਸ ਉੱਤੇ ਕੀ ਸਟੈਂਡ ਰੱਖਦੀ ਹੈ। ਤਾਂ ਉਸ ਚੀਜ਼ਾਂ ਨੂੰ ਹਾਲਾਂਕਿ ਸੁਪਰੀਮ ਕੋਰਟ ਨੇ ਵੀ ਟਿੱਪਣੀ ਕੀਤੀ ਕਿ ਇਸ ਮਾਮਲੇ ਨੂੰ ਜਿਹੜਾ ਕਿ ਸੁਹਿਰਦਤਾ ਨਾਲ ਲੈਣਾ ਚਾਹੀਦਾ, ਇਹ ਮਾਮਲਿਆਂ ਨੂੰ ਚਿੰਤਾਜਨਕ ਵਿਸ਼ੇ ਦੇ ਨਾਲ ਦੇਖਣਾ ਚਾਹੀਦਾ। ਤੇ ਦੂਜੇ ਪਾਸੇ ਅੱਜ sajjan kumar ਨੂੰ ਇੱਕ ਹੋਰ ਮਾਮਲੇ ਸਰਸਵਤੀ ਵਿਹਾਰ ਦੇ ਵਿੱਚ ਸਿੱਖਾਂ ਦੇ ਕਤਲ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਰਾਊਜ਼ ਐਵਨਿਊ ਕੋਰਟ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਹਾਲਾਂਕਿ ਅਠਾਰਾਂ ਫਰਵਰੀ ਨੂੰ ਸਜ਼ਾ ਹੋਵੇਗੀ ਕਿ sajjan kumar ਨੂੰ ਕਿੰਨੇ ਸਾਲ ਦੀ ਸਜ਼ਾ ਸੁਣਾਈ ਜਾਵੇਗੀ। ਦੋਸ਼ੀ ਜ਼ਰੂਰ ਕਰਾਰ ਦਿੱਤਾ ਗਿਆ, ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ sajjan kumar ਸਰਸਵਤੀ ਵਿਹਾਰ 'ਚ ਸਿੱਖਾਂ ਦੇ ਕਤਲ ਮਾਮਲੇ 'ਚ ਦੋਸ਼ੀ ਕਰਾਰ ਹੈ ਤੇ ਅਠਾਰਾਂ ਫਰਵਰੀ ਨੂੰ sajjan kumar ਨੂੰ ਸਜ਼ਾ ਸੁਣਾਈ ਜਾਵੇਗੀ। ਸੋ ਸਿੱਖ ਕਤਲੇਆਮ ਦੇ ਨਾਲ ਜੁੜਿਆ ਹੋਇਆ ਮਾਮਲਾ, ਸਿੱਖਾਂ ਦੇ ਇਨਸਾਫ ਉੱਪਰ ਕਿਤੇ ਨਾ ਕਿਤੇ ਜ਼ਰੂਰ ਮੱਲਮ ਲਾਉਣ ਦਾ ਕੰਮ ਕੀਤਾ, ਸਿੱਖਾਂ ਦੇ ਜ਼ਖਮਾਂ ਉੱਤੇ ਮੱਲਮ ਲਾਉਣ ਦਾ ਕੰਮ ਹੋ ਰਿਹਾ ਆ। sajjan kumar ਇਸ ਤੋਂ ਪਹਿਲਾਂ ਵੀ ਇੱਕ ਮਾਮਲੇ ਦੇ ਵਿੱਚ, ਕਤਲੇਆਮ ਮਾਮਲੇ ਦੇ ਵਿੱਚ ਸਜ਼ਾ ਭੁਗਤ ਰਿਹਾ ਤੇ ਹੁਣ ਫਿਰ ਇੱਕ ਹੋਰ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਸਰਸਵਤੀ ਵਿਹਾਰ ਨਾਲ ਜੁੜਿਆ ਹੋਇਆ ਮਾਮਲਾ ਹੈ। ਸਰਸਵਤੀ ਵਿਹਾਰ ਦੇ ਵਿੱਚ ਸਿੱਖਾਂ ਦੇ ਕਤਲ ਨਾਲ ਜੁੜਿਆ ਮਾਮਲਾ। ਉੱਨੀ ਸੌ ਚੁਰਾਸੀ ਦੇ ਵਿੱਚ ਜਿਸ ਪ੍ਰਕਾਰ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਜਿਸ ਪ੍ਰਕਾਰ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਘਰਾਂ ਚੋਂ ਕੱਢ ਕੱਢ ਕੇ ਮਾਰਿਆ ਗਿਆ, ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਇੱਕ ਨੰਗਾ ਨਾਚ ਦਹਿਸ਼ਤਗਰਦੀ ਦਾ, ਨਸਲਕੁਸ਼ੀ ਦਾ ਦਿੱਲੀ ਦੀਆਂ ਸੜਕਾਂ ਤੇ ਹੁੰਦਾ ਨਜ਼ਰ ਆਇਆ। ਉਸ ਦੇ ਵਿੱਚ ਚਾਲੀ ਸਾਲਾਂ ਬਾਅਦ ਚਾਲੀ ਸਾਲਾਂ ਬਾਅਦ ਸਿੱਖਾਂ ਨੂੰ ਇਨਸਾਫ ਮਿਲਿਆ ਹੈ। ਚਾਲੀ ਸਾਲਾਂ ਬਾਅਦ ਜ਼ਰੂਰ ਇਹ ਰਿਸਦੇ ਹੋਏ ਜ਼ਖਮਾਂ ਤੇ ਮੱਲਮ ਲਾਉਣ ਦਾ ਕੰਮ ਹੋਇਆ। ਇਹ ਕੰਮ ਰਾਊਜ਼ ਐਵਨਿਊ ਕੋਰਟ ਦੇ ਵਿੱਚ ਹੋਇਆ, ਜਦੋਂ ਸਰਸਵਤੀ ਵਿਹਾਰ ਨਾਲ
Sajjan Kumar for the murder of two Sikhs in nineteen eighty-four, uh, Sikh, uh, uh, Sikh genocide. Now this is a case involving the murder of uh, Jaswant Singh and his son Tarandeep Singh. Now this case was closed by the police. It was reopened after the uh, this Modi government appointed S I T in two thousand fifteen. This case was reopened. Now we are so grateful to the court. We are also grateful to the public prosecutor Manish Rawat and the I O Jagdish Kumar, who worked very hard on this. I am also grateful to my colleague Kamna Bora and Gurbaksh Singh, who have also worked very hard on this. Now on eighteenth February, the court will pronounce the sentence.
Sir, it has been a long-drawn battle for you.
So in what section he has been?
That is true. The men, uh, in fact, uh, uh, after such a long time, justice though has no meaning, but it don't mean that these guilty should go scot-free. They should be punished, and this will also send a message to other people in the country that if you are in the power, don't think you can get away uh, uh, after committing such heinous crime. A day will come when you will have to face the law.
Sir, uh, in what section he has been convicted, sir?
three oh two.
Thank you, sir.
Phoolka ਇਸ ਵਕਤ ਇਸ ਕੇਸ ਬਾਰੇ ਦੱਸ ਰਹੇ ਸੀ ਕਿ ਚਾਲੀ ਸਾਲਾਂ ਦੇ ਬਾਅਦ ਇਹ ਕੇਸ ਦੇ ਵਿੱਚ ਇਨਸਾਫ ਜ਼ਰੂਰ ਮਿਲਿਆ ਆ। ਦੋ ਸਿੱਖਾਂ ਦੇ ਕਤਲ ਦਾ ਮਾਮਲਾ ਆ। ਸਰਸਵਤੀ ਵਿਹਾਰ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਦੋ ਸਿੱਖਾਂ ਦਾ ਬਾਪ ਬੇਟੇ ਦਾ ਕਤਲ ਹੋਇਆ ਸੀ। ਜਸਵੰਤ ਸਿੰਘ ਪਿਤਾ ਤੇ ਤਰਨਦੀਪ ਸਿੰਘ ਪੁੱਤਰ, ਇਹਨਾਂ ਦਾ ਕਤਲ ਕੀਤਾ ਗਿਆ ਸੀ। ਸੱਜਣ ਕੁਮਾਰ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੱਜਣ ਕੁਮਾਰ ਨੂੰ ਸਰਸਵਤੀ ਵਿਹਾਰ ਦੇ ਵਿੱਚ ਦੋ ਸਿੱਖਾਂ ਦੇ ਕਤਲ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਦੱਸ ਦਈਏ ਕਿ ਜਿਸ ਪ੍ਰਕਾਰ ਐਚ ਐਸ ਫੂਲਕਾ ਜਾਣਕਾਰੀ ਦੇ ਰਹੇ ਸੀ ਕਿ ਇਹ ਕੇਸ ਪਹਿਲਾਂ ਬੰਦ ਹੋ ਗਿਆ ਸੀ, ਪਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੁਬਾਰਾ ਰੀਓਪਨ ਕੀਤਾ ਗਿਆ। ਜੋ ਐਸਆਈਟੀ ਸੈਂਟਰ ਗਵਰਨਮੈਂਟ ਦੀ ਨਿਗਰਾਨੀ ਵਿੱਚ ਬਣੀ ਸੀ, ਉਹਦੇ ਵੱਲੋਂ।
Singh and his son Tarandeep Singh. Now this case was closed by the police. It was reopened after the uh, this Modi government appointed S I T in two thousand fifteen. This case was reopened. Now we are so grateful to the court. We are also grateful to the public prosecutor Manish Rawat and the I O Jagdish Kumar, who worked very hard on this. I am also grateful to my colleague Kamna Bora and Gurbaksh Singh, who have also worked very hard on this. Now on eighteenth February, the court will pronounce the sentence.
Sir, it has been a long drawn battle for you.
Sir, in what section he has been?
Uh,
That is true. The men, uh, in fact, uh, uh, after such a long time, justice though has no meaning, but it don't mean that these guilty should go scot-free. They should be punished, and this will also send a message to other people in the country that if you are in the power, don't think you can get away uh, uh, after committing such heinous crime. A day will come when you will have to face the law.
Sir, uh, in what section he has been convicted, sir?
three oh two.
So H S Phoolka ਜਾਣਕਾਰੀ ਦੇ ਰਹੇ ਸੀਗੇ ਕਿ ਚਾਲੀ ਸਾਲਾਂ ਦੇ ਬਾਅਦ ਇਸ ਮਾਮਲੇ ਦੇ ਵਿੱਚ ਇਨਸਾਫ ਮਿਲਦਾ ਨਜ਼ਰ ਆ ਰਿਹਾ। ਹਾਲਾਂਕਿ ਅਠਾਰਾਂ ਅਠਾਰਾਂ ਫਰਵਰੀ ਨੂੰ ਜਿਹੜਾ ਕਿ ਆ ਸਜ਼ਾ ਸੁਣਾਈ ਜਾਵੇਗੀ। ਵਿਧਾਇਕ, ਭਾਜਪਾ ਵਿਧਾਇਕ ਦਿੱਲੀ ਤੋਂ ਰਜੌਰੀ ਗਾਰਡਨ ਤੋਂ ਮਨਜਿੰਦਰ ਸਿਰਸਾ ਵੀ ਇਸ ਕੇਸ ਬਾਰੇ ਜ਼ਰੂਰ ਕੁਝ ਬਿਆਨ ਕਰ ਰਹੇ ਨੇ।
के सिख कत्लेआम केस में आज sajjan kumar को एक और केस में कोर्ट ने दोषी करार दिया। कोर्ट ने माना कि जसवंत सिंह, जो सरस्वती विहार पुलिस स्टेशन उन्नीस सौ इक्यानवे की एफ I R है, उसमें वो दोषी हैं, उन्होंने उसका कत्लेआम किया। उन्नीस सौ चौरासी के अंदर जिस तरह से बेरहमी से सिखों के गले में टायर डालकर कांग्रेस ने आग लगाने का काम किया, आज एक एक करके वो सारे पाप उनके सामने आ रहे हैं। लगातार गांधी परिवार और कांग्रेस sajjan kumar, Jagdish Tytler, H के एल भगत या कमलनाथ को बचाती रही है। मैं धन्यवाद करता हूं देश के प्रधानमंत्री नरेंद्र मोदी जी का, जिन्होंने विशेष तौर पर एस I T बनाकर और इन सब लोगों को जेलों में डालने का काम किया और परमात्मा ने आज इंसाफ दिया है। हमें तसल्ली है कि आज इस केस में फिर से sajjan kumar दोषी करार हुआ है और मेरा मानना है कि कोर्ट जब सजा सुनाएगी तो जरूर उन्हें सजाए मौत या उम्र कैद की सजा दी जाएगी।
ਲਾਈਨ ਤੇ ਇਸ ਵਕਤ ਹਰਮੀਤ ਸਿੰਘ ਕਾਲਕਾ ਜੁੜ ਚੁੱਕੇ ਨੇ। ਕਾਲਕਾ ਜੀ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਾਲਕਾ ਜੀ, ਕਿਵੇਂ ਦੇਖਦੇ ਹੋ, ਤਕਰੀਬਨ ਚਾਲੀ ਸਾਲਾਂ ਦੇ ਬਾਅਦ ਇੱਕ ਹੋਰ ਜ਼ਖਮ ਤੇ ਮੱਲਮ ਲਾਉਣ ਦਾ ਅੱਜ ਕੰਮ ਹੋਇਆ, sajjan kumar ਨੂੰ ਇੱਕ ਹੋਰ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ?
ਦੇਖੋ, ਮੈਂ ਸਮਝਦਾ ਕਿ ਅੱਜ ਬਹੁਤ ਵੱਡੀ ਜਿੱਤ ਸਿੱਖ ਕੌਮ ਦੀ ਹੋਈ ਹੈ। ਚਾਲੀ ਸਾਲਾਂ ਤੋਂ ਇਹ ਲੜਾਈ ਜਿਹੜੀ ਲੜ ਲੜ ਰਹੀ ਹੈ ਕੌਮ ਔਰ ਇਹ ਜਿਹੜੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ ਸਿੱਖਾਂ ਦੇ, ਅੱਜ ਇਸ ਦਰਿੰਦਰ ਨੂੰ ਜਿਹੜਾ ਕਨਵਿਕਟ ਕੀਤਾ ਗਿਆ ਔਰ ਜਿਹਦਾ ਫੈਸਲਾ ਹੁਣ ਅਠਾਰਾਂ ਤਰੀਕ ਨੂੰ ਹੋਣਾ ਹੈ ਤੇ ਵੀ ਉਮਰ ਕੈਦ ਦੇਣੀ ਹੈ ਜਾਂ ਇਹਨੂੰ ਮੌਤ ਦੀ ਸਜ਼ਾ ਦੇਣੀ ਹੈ। ਮੈਂ ਸਮਝਦਾ ਕਈ ਮੌਤਾਂ ਵੀ ਘੱਟ ਨੇ ਇਹੋ ਜਿਹੇ ਲੋਕਾਂ ਵਾਸਤੇ ਜਿਨ੍ਹਾਂ ਦੇ ਪਰਿਵਾਰ ਇਹਨਾਂ ਨੇ ਖਤਮ ਕੀਤੇ ਆ। ਉਹਨਾਂ ਦੀਆਂ ਅਰਦਾਸਾਂ, ਉਹਨਾਂ ਦੀਆਂ ਜਿਹੜੀ ਸੰਘਰਸ਼ ਸੀ ਇੰਨੇ ਸਾਲਾਂ ਦਾ, ਉਹ ਅੱਜ ਪੂਰਾ ਹੋਇਆ।
ਕਾਲਕਾ ਜੀ, ਸੰਘਰਸ਼ ਅੱਜ ਪੂਰਾ ਹੋਇਆ ਪਰ ਬਹੁਤ ਜ਼ਿਆਦਾ ਸਮਾਂ ਲੱਗ ਗਿਆ, ਚਾਰ ਦਹਾਕੇ ਬੀਤ ਚੁੱਕੇ ਨੇ। ਹਾਲਾਂਕਿ ਕੁਝ ਜ਼ਖਮਾਂ ਤੇ ਮੱਲਮ ਲੱਗੀ ਹੈ, ਜ਼ਖਮ ਤਾਂ ਹਜੇ ਹੋਰ ਬਹੁਤ ਨੇ ਜਿਹੜੇ ਰਿਸਦੇ ਪਏ ਨੇ।
ਨਹੀਂ, ਬਿਲਕੁਲ ਜ਼ਖਮ ਬਹੁਤ ਹੈਗੇ ਨੇ ਜੀ, ਮਗਰ ਵਕਤ ਦੀਆਂ ਸਰਕਾਰਾਂ ਨੇ ਜਿਸ ਤਰੀਕੇ ਦੇ ਨਾਲ ਇਹ ਕੇਸਿਸ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਮਗਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਟੀਮਾਂ ਸਾਡੀਆਂ ਨੇ ਜੋ ਇਹ ਲੜਾਈਆਂ ਲੜੀਆਂ ਔਰ ਸਾਨੂੰ ਉਮੀਦ ਹੈ ਅੱਗੇ ਵੀ ਜਿੰਨੇ ਵੀ ਦੋਸ਼ੀ ਬਾਕੀ ਨੇ ਉਹ ਵੀ ਜਲਦੀ ਸਲਾਖਾਂ ਦੇ ਪਿੱਛੇ ਹੋਣਗੇ। ਮਗਰ ਜਿਹੜਾ ਦਰਿੰਦਾ ਫੜਿਆ ਗਿਆ ਸੀ ਅੱਜ ਉਹਦਾ ਕਨਵਿਕਟ ਹੋਣਾ ਬਹੁਤ ਜ਼ਰੂਰੀ ਸੀ ਔਰ ਚੰਗਾ ਮੈਸੇਜ ਹੈ ਜੁਡੀਸ਼ਰੀ ਵੱਲੋਂ ਜਿਹੜਾ ਹੈ ਉਹ ਸੰਗਤ ਨੂੰ ਦਿੱਤਾ ਗਿਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਕਾਲਕਾ ਜੀ। ਸੋ ਹਰਮੀਤ ਸਿੰਘ ਕਾਲਕਾ ਇਸ ਵਕਤ ਇਹ ਕਹਿ ਰਹੇ ਨੇ ਕਿ ਚੰਗਾ ਸੁਨੇਹਾ ਦਿੱਤਾ ਜਾ ਰਿਹਾ। ਜਿੰਨੇ ਵੀ ਸਿੱਖ ਆਗੂ ਇਸ ਮਾਮਲੇ ਤੇ ਬਿਆਨ ਦੇ ਰਹੇ ਨੇ, ਉਹ ਸਾਰੇ ਕਹਿ ਰਹੇ ਨੇ ਕਿ ਚੰਗਾ ਸੁਨੇਹਾ ਆ। ਜਿੱਥੇ ਸਿੱਖ ਕੌਮ ਦੇ ਰਿਸਦੇ ਹੋਏ ਜ਼ਖਮਾਂ ਤੇ ਮੱਲਮ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਇੱਕ ਚੰਗਾ ਸੁਨੇਹਾ ਵੀ ਜ਼ਰੂਰ ਦਿੱਤਾ ਜਾ ਰਿਹਾ ਆ ਕਿ ਜੋ ਅੱਜ ਤੋਂ ਚਾਲੀ ਸਾਲ ਪਹਿਲਾਂ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਦੇ ਵਿੱਚ ਦਹਿਸ਼ਤਗਰਦੀ ਦਾ, ਗੁੰਡਾਗਰਦੀ ਦਾ, ਨਸਲਕੁਸ਼ੀ ਦਾ, ਜਾਂ ਅਸੀਂ ਕਹਿ ਦਈਏ ਕਿ ਹੈਵਾਨੀਅਤ ਦਾ ਨੰਗਾ ਨਾਚ ਹੋਇਆ, ਉਹਦੇ ਵਿੱਚ ਹੁਣ ਕਿਤੇ ਨਾ ਕਿਤੇ ਰਾਹਤ ਮਿਲਦੀ ਨਜ਼ਰ ਆ ਰਹੀ ਹੈ। sajjan kumar ਦੂਜੇ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ।
ਜੇਕਰ ਸੱਜਣ ਕੁਮਾਰ ਦੀ ਗੱਲ ਕਰ ਲਈਏ ਤਾਂ ਚੌਦ੍ਹਵੀਂ ਲੋਕ ਸਭਾ ਦਾ ਮੈਂਬਰ ਰਹਿ ਚੁੱਕਿਆ, ਦਿੱਲੀ ਤੋਂ ਸੀਨੀਅਰ ਕਾਂਗਰਸੀ ਆਗੂ ਹੈ। ਗੁਰੂ ਰਾਧਾ ਕ੍ਰਿਸ਼ਨ ਸੁਸਾਇਟੀ ਤੋਂ ਬਤੌਰ ਸਮਾਜ ਸੇਵੀ ਆਪਣਾ ਕਰੀਅਰ ਸ਼ੁਰੂ ਕੀਤਾ ਸੀ ਤੇ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਨਸਲਕੁਸ਼ੀ ਮਾਮਲੇ ਦੇ ਵਿੱਚ ਸੱਜਣ ਸਿੰਘ ਨੂੰ ਹੁਣ ਦੋਸ਼ੀ ਪਾਇਆ ਗਿਆ ਹੈ। ਦੱਸ ਦਈਏ, ਦੋ ਸਿੱਖਾਂ ਦਾ ਕਤਲ ਸਰਸਵਤੀ ਵਿਹਾਰ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ। ਜਸਵੰਤ ਸਿੰਘ ਤੇ ਤਰਨਦੀਪ ਸਿੰਘ ਆਪਸ 'ਚ ਬਾਪ ਬੇਟੇ ਦਾ ਰਿਸ਼ਤਾ ਸੀਗਾ। ਹਾਲਾਂਕਿ ਉੱਨੀ ਸੌ ਇਕਾਨਵੇਂ ਦੀ ਐਫ ਆਈ ਆਰ ਹੈ, ਇਸ ਐਫ ਆਈ ਆਰ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੁਬਾਰਾ ਜਦੋਂ ਕੇਸ ਰੀਓਪਨ ਕੀਤਾ ਗਿਆ ਐਸ I T ਵੱਲੋਂ, ਉਦੋਂ ਬਾਅਦ ਕੰਮ ਹੋਣਾ ਸ਼ੁਰੂ ਹੋ ਰਿਹਾ ਆ ਤੇ ਉਸ ਤੇ ਚੱਲਦੇ ਚੱਲਦੇ ਅੱਜ ਤਕਰੀਬਨ ਨੌਂ ਸਾਲਾਂ ਦੇ ਬਾਅਦ ਸੱਜਣ ਕੁਮਾਰ ਨੂੰ ਰਾਊਜ਼ ਐਵਨਿਊ ਕੋਰਟ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ। ਅਠਾਰਾਂ ਫਰਵਰੀ ਨੂੰ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਜਾਵੇਗੀ ਤੇ ਸਿੱਖ ਆਗੂ, ਸਿੱਖ ਜਥੇਬੰਦੀਆਂ ਨਾਲ ਜੁੜੇ ਹੋਏ ਇਸ ਵਕਤ ਆਗੂ ਨੇ, ਚਾਹੇ ਪੀੜਤ ਪਰਿਵਾਰ ਨੇ, ਇਹ ਸਭ ਜਿਹੜੇ ਘਟਨਾਕ੍ਰਮ ਇਸ ਵਕਤ ਹੋ ਰਹੇ ਨੇ ਜਾਂ ਜਿਵੇਂ ਜਿਵੇਂ ਦੋਸ਼ੀਆਂ ਨੂੰ ਸਜ਼ਾ ਮਿਲ ਰਹੀ ਆ, ਤਾਂ ਇਨਸਾਫ ਜ਼ਰੂਰ ਕਿਤੇ ਨਾ ਕਿਤੇ ਇਨਸਾਫ ਦੀਆਂ ਨਜ਼ਰਾਂ ਨਾਲ ਦੇਖਿਆ ਜਾ ਰਿਹਾ, ਜ਼ਖਮਾਂ ਉੱਪਰ ਮੱਲਮ ਲਾਉਣ ਦੀ ਕੋਸ਼ਿਸ਼ ਨਾਲ ਦੇਖਿਆ ਜਾ ਰਿਹਾ ਤੇ ਇੱਕ ਚੰਗਾ ਮੈਸੇਜ ਇਹਨੂੰ ਦੇਖਿਆ ਜਾ ਰਿਹਾ ਕਿ ਇਹਦੇ ਨਾਲ ਇੱਕ ਚੰਗਾ ਮੈਸੇਜ ਦਿੱਤਾ ਜਾ ਰਿਹਾ ਆ ਕਿ ਜਿਹੜੇ ਦੋਸ਼ੀ ਨੇ ਇਸ ਮਾਮਲੇ ਦੇ ਉਹ ਬਚਣਗੇ ਨਹੀਂ, ਹਰ ਇੱਕ ਤੇ ਸਖਤ ਕਾਰਵਾਈ ਹੋਵੇਗੀ। ਹਾਲਾਂਕਿ ਬਹੁਤ ਸਾਰੇ ਮਾਮਲੇ ਨੇ, ਇਹਨਾਂ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਟਿੱਪਣੀ ਦਿੱਤੀ ਸੀ ਕਿ ਇਹਨਾਂ ਮਾਮਲਿਆਂ ਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ। ਹਾਲਾਂਕਿ ਜਿਹੜੇ ਮਾਮਲੇ ਬੰਦ ਹੋ ਗਏ ਸੀ ਕਿ ਉਹਨਾਂ ਤੇ ਦੁਬਾਰਾ ਕੋਈ ਪੁਲਿਸ ਨੇ ਕਾਰਵਾਈ ਕੀਤੀ। ਸੋ ਮਨਜਿੰਦਰ ਸਿੰਘ ਸਿਰਸਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਿਰਸਾ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਧੰਨਵਾਦ ਜੀ।
ਸਿਰਸਾ ਜੀ, ਕਿਵੇਂ ਦੇਖਦੇ ਹੋ ਇਸ ਵੱਡੇ ਫੈਸਲੇ ਨੂੰ? ਲੱਗ ਰਿਹਾ ਕਿਤੇ ਨਾ ਕਿਤੇ ਸਿੱਖਾਂ ਨੂੰ ਇਨਸਾਫ ਮਿਲ ਰਿਹਾ?
ਨਹੀਂ, ਇੱਕ ਇਨਸਾਫ ਦਾ ਹਿੱਸਾ ਜ਼ਰੂਰ ਆ, ਇਹ ਕਹਿਣਾ ਤਾਂ ਗਲਤ ਹੋਊਗਾ ਕਿ ਪੂਰਾ ਇਨਸਾਫ ਮਿਲਿਆ ਹੈ, ਲੇਕਿਨ ਜਿਹੜੇ ਕੇਸ ਸੀਗੇ, ਜਿਹੜੇ case F I R register ਹੋ ਚੁੱਕੀਆਂ ਸੀ, ਜਿਹਦੀ ਜਾਣਕਾਰੀਆਂ ਸੀ, ਇਹ ਜਦੋਂ ਐਸ I T ਦੋ ਹਜ਼ਾਰ ਚੌਦਾਂ ਚ ਬਣਾਈ ਗਈ, ਉਸ ਐਸ I T ਨੇ ਇੱਕ ਇੱਕ ਕਰਕੇ ਸਾਰੇ ਕੇਸ ਖੰਗਾਲਣੇ ਸ਼ੁਰੂ ਕੀਤੇ ਔਰ ਉਹਦਾ ਨਤੀਜਾ ਹੈ ਕਿ ਤਕਰੀਬਨ ਅੱਸੀ ਤੋਂ ਜ਼ਿਆਦਾ ਲੋਕ ਹੁਣ ਇਸ ਵੇਲੇ ਜੇਲ੍ਹਾਂ 'ਚ ਨੇ।
ਜੀ ਜੀ।
ਦੋ ਹਜ਼ਾਰ ਚੌਦਾਂ ਤੋਂ ਲੈ ਕੇ ਜਿਹੜੇ ਪੁਰਾਣੇ ਕੇਸ ਬੰਦ ਹੋ ਚੁੱਕੇ ਸੀ ਉਹਨਾਂ ਨੂੰ ਖੋਲ ਕੇ ਸੱਜਣ ਕੁਮਾਰ ਨੂੰ ਜੇਲ੍ਹ 'ਚ ਪਾਉਣਾ, ਸੱਜਣ ਕੁਮਾਰ ਨੂੰ ਜੇਲ੍ਹ 'ਚ ਪਾਉਣਾ ਆਪਣੇ ਆਪ ਅੰਦਰ ਇੱਕ ਬਹੁਤ ਵੱਡਾ ਉਸ ਵੇਲੇ ਦਾ ਮੈਸੇਜ ਸੀਗਾ। ਔਰ ਹੁਣ ਇਹ ਤੀਜਾ ਕੇਸ ਆ, ਲਗਾਤਾਰ ਸੱਜਣ ਕੁਮਾਰ ਦੀਆਂ ਹਰ ਕੇਸ ਅੰਦਰ ਸਜ਼ਾ ਹੋਈ ਹੈ, ਇੱਕ ਵੀ ਕੇਸ ਨਹੀਂ ਬਚ ਸਕਿਆ ਸੱਜਣ ਕੁਮਾਰ ਇਹਨਾਂ ਚੋਂ। ਸੋ ਮੇਰਾ ਮੰਨਣਾ ਹੈ ਕਿ ਜੋ ਪੰਜਾਹ ਸਾਲ ਲਗਭਗ ਹੋ ਜਾਣੇ, ਇਕਤਾਲੀ ਸਾਲ ਹੋ ਗਏ ਨੇ, ਇਸ ਅੱਧਾ ਦਹਾਕਾ ਨਿਕਲ ਗਿਆ ਔਰ ਇਸ ਦੌਰਾਨ ਕਾਂਗਰਸ ਨੇ ਹਰ ਪੈਂਤਰਾ ਕੋਸ਼ਿਸ਼ ਕੀਤੀ ਉਹਨਾਂ ਨੂੰ ਬਚਾਉਣ ਦੀ, ਲੇਕਿਨ ਅੱਜ ਕਿੱਥੇ ਆ ਕੇ ਖੜੇ ਹੋਏ ਨੇ ਕਿ ਅੱਜ ਜੇਲ੍ਹਾਂ ਦੇ ਅੰਦਰ ਸੜ ਰਹੇ ਨੇ।
ਜੀ ਜੀ
ਔਰ ਮੈਨੂੰ ਯਕੀਨ ਆ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਤੁਸੀਂ ਦੇਖੋਗੇ ਜਗਦੀਸ਼ ਟਾਈਟਲਰ ਨਾਲ ਵੀ ਇਹ ਹੋਊਗਾ ਔਰ ਕਮਲਨਾਥ ਨਾਲ ਵੀ ਇਹ ਹੋਊਗਾ।
ਹੂੰ
ਤੇ ਇੱਕ ਬਹੁਤ ਵੱਡੀ ਜਿੱਤ ਆ, ਮੈਂ ਧੰਨਵਾਦ ਕਰਦਾ ਹਾਂ
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਐਸ I T ਬਣਾ ਕੇ ਤੇ ਦੁਬਾਰਾ ਕੇਸ ਸਾਰੇ ਖੰਗਾਲ ਕੇ, ਕੱਢ ਕੱਢ ਕੇ, ਖੋਲ ਖੋਲ ਕੇ ਲੈ ਕੇ ਆਂਦੇ ਔਰ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਨੇ।
ਮਨਜਿੰਦਰ ਜੀ, ਬੀਤੇ ਦਿਨੀ ਸੁਪਰੀਮ ਕੋਰਟ ਨੇ ਵੀ ਸੰਜੀਦਗੀ ਦਿਖਾਉਣ ਲਈ ਕਿਹਾ ਸੀ, ਇੱਕ ਟਿੱਪਣੀ ਕੀਤੀ ਸੀ ਕਿ ਇਹਨਾਂ ਮਾਮਲਿਆਂ ਵਿੱਚ ਸੰਜੀਦਗੀ ਦਿਖਾਈ ਜਾਵੇ, ਤਾਂ ਉਹ ਸੰਜੀਦਗੀ ਨਜ਼ਰ ਜ਼ਰੂਰ ਆ ਰਹੀ ਹੈ, ਪਰ ਚਾਲੀ ਸਾਲ ਦਾ ਸਮਾਂ, ਚਾਰ ਦਹਾਕਿਆਂ ਦਾ ਸਮਾਂ ਬਹੁਤ ਲੰਬਾ ਹੁੰਦਾ। ਸਿੱਖ ਕੌਮ ਬੜੀ ਦੇਰ ਤੋਂ ਜਾਂ ਪੀੜਤ ਧਿਰਾਂ ਬੜੀ ਦੇਰ ਤੋਂ ਇਨਸਾਫ ਦੀ ਉਡੀਕ ਕਰ ਰਹੀਆਂ ਨੇ।
ਨਹੀਂ, ਬਿਲਕੁਲ ਸਹੀ ਕਿਹਾ ਤੁਸੀਂ। ਇਹ ਕੇਸਾਂ ਦੇ ਅੰਦਰ ਸੰਜੀਦਗੀ ਅਗਰ ਦਿਖਾਈ ਗਈ ਹੁੰਦੀ ਤੇ ਫਿਰ ਤੇ ਤੁਸੀਂ ਪਤਾ ਹੀ ਹੈ ਕਿ ਕੇਸ ਤੇ ਉਦੋਂ ਹੀ ਖਤਮ ਹੋ ਜਾਂਦੇ ਆ। ਕਿਆ ਦੇਸ਼ ਦੇ ਅੰਦਰ ਕੋਈ ਹੋਰ ਕੋਈ ਕੇਸ ਹੈ ਜਿਹਦੇ ਅੰਦਰ ਇਕਤਾਲੀ ਸਾਲ ਲੱਗਦੇ ਹੋਣ ਸਜ਼ਾ ਹੋਣ ਚ?
ਜੀ
ਕੋਈ ਕੇਸ ਨਹੀਂ ਹੈਗੇ ਕਿ ਕਤਲੇਆਮ ਦਾ ਕੇਸ ਹੋਵੇ, ਮਾਸ ਮਰਡਰ ਦਾ ਕੇਸ ਹੋਵੇ, ਜੈਨੋਸਾਈਡ ਦਾ ਕੇਸ ਹੋਵੇ ਔਰ ਇਕਤਾਲੀ ਇਕਤਾਲੀ ਸਾਲ ਲੱਗ ਜਾਣ ਔਰ ਕੇਸ ਬੰਦ ਕਰ ਦਿੱਤੇ ਗਏ। ਇਹਦੇ ਅੰਦਰ ਦੇਖੋ ਜੀ, ਨੱਬੇ ਪਰਸੈਂਟ ਕੇਸ ਤੇ ਬੰਦ ਹੀ ਕਰ ਦਿੱਤੇ ਗਏ ਔਰ ਮੈਕਸਿਮਮ ਕੇਸ ਅੰਦਰ ਐਫ I R lodge ਨਹੀਂ ਹੋਈ ਸੀ।
ਜੀ
ਪਰ ਮੈਂ ਮੰਨਦਾ ਕਿ ਅੱਜ ਦੇ ਇਸ ਕੇਸ ਦੇ ਬਾਅਦ ਇੱਕ ਗੱਲ ਸਪਸ਼ਟ ਹੋ ਗਈ ਆ, ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਗਿਆ, ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੌਮ ਜਿਹੜੀ ਹੈ ਸ਼ਾਂਤ ਰਹਿਣ ਵਾਲੀ ਨਹੀਂ, ਆਪਣੀ ਲੜਾਈ ਐਂਡ ਤੱਕ ਲੜਦੀ ਹੈ। ਮੈਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਇਸ ਮੌਜੂਦਾ ਕਮੇਟੀ ਦਾ ਵੀ ਧੰਨਵਾਦ ਕਰਦਾ। ਅਸੀਂ ਉਸ ਵੇਲੇ ਦੇ ਇਸ ਲੜਾਈ ਨੂੰ ਲੜਦੇ ਪਏ ਹਾਂ। ਦਿੱਲੀ ਕਮੇਟੀ ਨੇ ਬਹੁਤ ਇਸ ਲੜਾਈ ਨੂੰ ਲੜਿਆ, ਸ਼ਿੱਦਤ ਨਾਲ ਲੜਿਆ। ਮੇਰੇ ਵੇਲੇ ਵੀ ਅਸੀਂ ਕੋਸ਼ਿਸ਼ਾਂ ਕੀਤੀਆਂ ਔਰ ਉਸ ਕੋਸ਼ਿਸ਼ਾਂ ਰੰਗ ਲਿਆਈਆਂ। sajjan kumar ਨੂੰ ਬੰਦ ਕਰਾਇਆ, ਜਗਦੀਸ਼ ਟਾਈਟਲਰ ਦਾ ਕੇਸ ਖੋਲਿਆ, ਕਮਲ ਕਮਲਨਾਥ ਦਾ ਕੇਸ ਖੋਲਿਆ ਔਰ ਹੁਣ ਦੀ ਮੌਜੂਦਾ ਕਮੇਟੀ ਜਿਹੜੀ ਆ ਉਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਜਾ ਰਹੀ ਆ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਬਹੁਤ ਕਲੈਕਟਿਵ ਐਫਰਟ ਆ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਤੇ ਭਾਰਤ ਦੀ ਸਰਕਾਰ ਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਮਨਜਿੰਦਰ ਜੀ। ਸੋ ਰਜੌਰੀ ਗਾਰਡਨ ਤੋਂ ਭਾਜਪਾ ਦੇ ਵਿਧਾਇਕ ਮਨਜਿੰਦਰ ਸਿਰਸਾ ਤੇ ਸਿੱਖ ਆਗੂ ਸਾਡੇ ਨਾਲ ਜੁੜੇ ਹੋਏ ਸੀਗੇ ਤੇ ਇਸ ਫੈਸਲੇ ਨੂੰ ਬਹੁਤ ਹੀ ਸ਼ਲਾਘਾਯੋਗ ਵੀ ਦੱਸਿਆ ਜਾ ਰਿਹਾ। ਉਹਨਾਂ ਨੇ ਇਹ ਵੀ ਕਿਹਾ ਕਿ ਬੇਸ਼ੱਕ ਅਸੀਂ ਇਸ ਨੂੰ ਪੂਰਨ ਇਨਸਾਫ ਤਾਂ ਨਹੀਂ ਕਹਿ ਸਕਦੇ, ਪਰ ਇਨਸਾਫ ਦਾ ਹਿੱਸਾ ਜ਼ਰੂਰ ਹੈ ਅਜਿਹੇ ਫੈਸਲੇ। ਤਾਂ sajjan kumar ਦੋਸ਼ੀ ਸਾਬਿਤ ਹੋਇਆ ਇੱਕ ਹੋਰ ਮਾਮਲੇ ਦੇ ਵਿੱਚ, ਤੇ sajjan kumar ਨੂੰ ਹੁਣ ਅਠਾਰਾਂ ਫਰਵਰੀ ਨੂੰ ਸਰਸਵਤੀ ਵਿਹਾਰ ਦੇ ਵਿੱਚ ਦੋ ਸਿੱਖਾਂ ਦੇ ਕਤਲ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਜਾਵੇਗੀ। ਹਾਲਾਂਕਿ ਜਿਸ ਪ੍ਰਕਾਰ ਕੇਸ ਬੰਦ ਹੋਏ, ਉਸ ਤੋਂ ਬਾਅਦ ਦੁਬਾਰਾ ਰੀਓਪਨ ਕੀਤੇ ਜਾਂਦੇ ਨੇ ਐਸਆਈਟੀ ਵੱਲੋਂ, ਉਸ ਤੋਂ ਬਾਅਦ ਤਕਰੀਬਨ ਨੌ ਦਸ ਸਾਲਾਂ ਦੇ ਬਾਅਦ ਇਹਨਾਂ ਕੇਸਾਂ ਨੂੰ ਦੁਬਾਰਾ ਖੋਲ੍ਹਣ ਤੋਂ ਬਾਅਦ ਹੁਣ ਨਤੀਜੇ ਨਜ਼ਰ ਆ ਰਹੇ ਨੇ ਤੇ ਨਤੀਜੇ ਕਿਤੇ ਨਾ ਕਿਤੇ ਸਿੱਖਾਂ ਦੇ ਜ਼ਖਮਾਂ ਉੱਪਰ ਮੱਲਮ ਲਾਉਣ ਵਾਲੇ ਨਜ਼ਰ ਆ ਰਹੇ ਨੇ। ਤਾਂ ਸਿੱਧੇ ਤੌਰ ਤੇ ਇਸ ਫੈਸਲੇ ਨੂੰ ਇਨਸਾਫ ਦਾ ਇੱਕ ਹਿੱਸਾ ਮੰਨਿਆ ਜਾ ਰਿਹਾ ਆ। ਮਨਜਿੰਦਰ ਸਿਰਸਾ ਨੇ ਇਹ ਵੀ ਸਵਾਲ ਚੁੱਕੇ ਕਿ ਨੱਬੇ ਫੀਸਦ ਕੇਸ ਤਾਂ ਸਮੇਂ-ਸਮੇਂ ਰਹੀਆਂ ਸਰਕਾਰਾਂ ਵੱਲੋਂ ਬੰਦ ਕਰ ਦਿੱਤੇ ਗਏ, ਬਹੁਤ ਸਾਰੇ ਕੇਸਾਂ ਦੇ ਵਿੱਚ ਐਫ ਆਈ ਆਰ ਲਾਂਚ ਨਹੀਂ ਹੋਈ, ਹਾਲਾਂਕਿ ਹੋਰ ਵੀ ਬਹੁਤ ਸਾਰੇ ਮਾਮਲੇ ਨੇ ਜਿਨ੍ਹਾਂ ਨੂੰ ਖੁਰਦ-ਬੁਰਦ ਕੀਤਾ ਗਿਆ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਸਲਕੁਸ਼ੀ ਹੋਈ, ਲੇਕਿਨ ਉਸ ਨਸਲਕੁਸ਼ੀ ਦਾ ਇਨਸਾਫ ਹਜੇ ਪੂਰਨ ਰੂਪ 'ਚ ਨਹੀਂ ਮਿਲਿਆ। ਬੇਸ਼ੱਕ ਅੱਜ ਜੇਕਰ sajjan kumar ਨੂੰ ਸਜ਼ਾ ਹੋਈ ਆ ਤਾਂ ਇਨਸਾਫ ਦਾ ਹਿੱਸਾ ਆ। ਆਰਪੀ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਕੀ ਕਹਿਣਾ ਚਾਹੁੰਦੇ ਹੋ ਆਰਪੀ ਸਿੰਘ ਜੀ, ਜਿਸ ਪ੍ਰਕਾਰ ਅੱਜ ਸਜ਼ਾ ਸੱਜਣ ਕੁਮਾਰ ਨੂੰ ਹੋਈ ਹੈ, ਲੱਗ ਰਿਹਾ ਹੈ ਸਿੱਖਾਂ ਨੂੰ ਕਿਤੇ ਨਾ ਕਿਤੇ ਇਨਸਾਫ ਦੀ ਉਮੀਦ ਹੋਰ ਵੱਡੀ ਸਿੱਖਾਂ ਲਈ ਹੁੰਦੀ ਨਜ਼ਰ ਆ ਰਹੀ ਹੈ?
ਦੇਖੋ, ਕੋਰਟ ਨੇ ਦੋਸ਼ੀ ਮੰਨਿਆ ਹੈ, ਸਜ਼ਾ ਤੇ ਹੁਣ ਅਨਾਉਂਸ ਕਰਨਗੇ ਔਰ ਮੈਂ ਹੋਪਫੁਲ ਹਾਂ ਕਿ ਉਹਨੂੰ ਫਾਂਸੀ ਦੀ ਸਜ਼ਾ ਹੋਏਗੀ।
ਜੀ।
ਕੁਝ ਜਿੱਦਾਂ ਦੀ ਬਰੂਟਲ ਕਿਲਿੰਗ ਸਰਸਵਤੀ ਵਿਹਾਰ ਚ ਇਹਨਾਂ ਦੇ ਥਰੂ ਕਰਾਈ ਗਈ, ਇਹਨਾਂ ਦੀ ਲੀਡਰਸ਼ਿਪ ਵਿੱਚ ਕਰਾਈ ਗਈ, ਫਾਂਸੀ ਤੋਂ ਘੱਟ ਸਜ਼ਾ ਨਹੀਂ, ਤਾਂ ਕਿ ਮੈਸੇਜ ਹੈ ਪੂਰੇ ਦੇਸ਼ ਵਿੱਚ ਕਿ ਸਜ਼ਾ ਅਲਟੀਮੇਟਲੀ ਇਨਸਾਫ ਮਿਲਦਾ ਹੈ।
ਹੂੰ
ਇਕਤਾਲੀ ਸਾਲ ਲੱਗੇ ਨੇ, ਪਰ ਇਨਸਾਫ ਮਿਲੇਗਾ।
ਪਰ ਆਰਪੀ ਸਿੰਘ ਜੀ, ਸਿਰਫ ਸੱਜਣ ਕੁਮਾਰ ਹੀ ਦੋਸ਼ੀ ਨਹੀਂ ਹੈ, ਦੋਸ਼ੀ ਤਾਂ ਹੋਰ ਵੀ ਬਹੁਤ ਸਾਰੇ ਨੇ। ਬਹੁਤ ਸਾਰੇ ਮਾਮਲੇ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ, ਬਹੁਤ ਸਾਰੇ ਮਾਮਲਿਆਂ ਦੇ ਵਿੱਚ ਐਫ ਆਈ ਆਰ ਦਰਜ ਨਹੀਂ ਹੋਈ, ਬਹੁਤ ਸਾਰੇ ਮਾਮਲੇ ਖੁਰਦ-ਬੁਰਦ ਕਰ ਦਿੱਤੇ ਗਏ। ਉਹ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਦੁਬਾਰਾ ਖੰਗਾਲਣ ਦੀ ਲੋੜ ਹੈ ਤਾਂ ਜੋ ਪੂਰਨ ਰੂਪ ਦੇ ਵਿੱਚ ਸਿੱਖਾਂ ਨੂੰ ਇਨਸਾਫ ਮਿਲ ਸਕੇ।
ਪਰ ਜਾਣਕਾਰੀ ਕਰਕੇ ਮੈਂ ਸੁਪਰੀਮ ਕੋਰਟ ਵਿੱਚ ਆਪ ਇੱਕ ਕੇਸ ਪਰਸਿਊ ਕਰ ਰਿਹਾ, ਜਿਹੜਾ ਢੀਂਗਰਾ ਕਮੇਟੀ ਵਾਲੀ ਰਿਪੋਰਟ ਹੈਗੀ ਹੈ।
ਜੀ ਜੀ
ਇਹ ਇੱਕ ਕੇਸ ਵਿੱਚ ਇਕਵੰਜਾ ਲੋਕਾਂ ਨੂੰ ਕੇਸ ਹੀ ਨਹੀਂ ਹੋਇਆ, ਛਪੰਜਾ ਲੋਕਾਂ ਤੇ ਕੇਸ ਦਰਜ ਕੀਤਾ, ਪੰਜ ਲੋਕਾਂ ਨੂੰ ਕੇਸ ਪਰਸਿਊ ਹੋਇਆ, ਬਾਕੀ ਇਕਵੰਜਾ ਨੂੰ ਛੱਡਤਾ ਗਿਆ ਟੈਕਨੀਕਲ ਕਾਰਨ ਤੇ।
ਜੀ।
ਔਰ ਢੀਂਗਰਾ ਕਮੇਟੀ ਨੇ ਇਹ ਵੀ ਕਿਹਾ ਕਿ ਉਸ ਵੇਲੇ ਦੀ ਪੁਲਿਸ, ਉਸ ਵੇਲੇ ਦੀ ਜੁਡੀਸ਼ਰੀ, ਉਸ ਵੇਲੇ ਦਾ ਐਡਮਿਨਿਸਟ੍ਰੇਸ਼ਨ ਕੰਪਰੋਮਾਈਜ਼ ਸੀ ਔਰ ਇਹਦੇ ਪਿੱਛੇ ਕੋਈ ਅਦ੍ਰਿਸ਼ਯ ਹੱਥ ਸੀ।
ਹੂੰ
ਤੁਹਾਨੂੰ ਸਭ ਨੂੰ ਪਤਾ ਹੈ ਕਿਹੜਾ ਹੱਥ ਸੀ ਇਹਦੇ ਪਿੱਛੇ, ਕੌਣ ਲੋਕੀ ਸਨ ਇਹਦੇ ਪਿੱਛੇ। ਔਰ ਉਸ ਕੇਸ ਨੂੰ ਅਸੀਂ ਪਰਸੂ ਕਰ ਰਹੇ ਹਾਂ ਕੋਰਟ ਵਿੱਚ, ਸੁਪਰੀਮ ਕੋਰਟ ਵਿੱਚ ਮੈਂ ਆਪ ਪਰਸੂ ਕਰ ਰਿਹਾ ਕੇਸ ਵਿੱਚ। ਅਗਲੇ ਸੋਮਵਾਰ ਨੂੰ ਫਿਰ ਤਾਰੀਖ ਹੈ। ਐਕਸਪੈਕਟ ਕਰਦਾ ਕਿ ਮੀਡੀਆ ਵੀ ਸੋਮਵਾਰ ਵਾਲੇ ਦਿਨ ਸਵੇਰੇ ਇਸ ਗੱਲ ਨੂੰ ਚਲਾਏ ਔਰ ਥੋੜ੍ਹਾ ਜਿਹਾ ਲੋਕਾਂ ਨੂੰ ਚਾਨਣ ਹੋਏਗਾ ਵੀ ਕਿੱਦਾਂ ਮੈਟਰ ਹੈਗਾ ਔਰ ਕਿੱਦਾਂ ਕੇਸਿਸ ਬੰਦ ਕਰਤੇ ਗਏ, ਕਿੱਦਾਂ ਜੁਡੀਸ਼ਰੀ ਕੰਪਰੋਮਾਈਜ਼ ਹੋਈ ਕੀਤੀ ਗਈ।
ਜੀ ਬਿਲਕੁਲ।
ਪਰ ਇਹ ਫਿਰ ਵੀ ਧੰਨਵਾਦ ਹੈ ਪ੍ਰਾਈਮ ਮਿਨਿਸਟਰ ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ, ਦੋਨਾਂ ਦਾ, ਹੋਮ ਮਿਨਿਸਟਰ ਸਾਹਿਬ ਦਾ, ਜਿਨ੍ਹਾਂ ਚਲਦੇ ਇਹ ਅਲਟੀਮੇਟ ਮਿਲੇ ਜਿੱਥੇ ਇਨਸਾਫ ਮਿਲ ਰਿਹਾ।
ਆਰਪੀ ਜੀ, ਮੰਨ ਲਈਏ ਕਿ ਇਦੋਂ ਬਾਅਦ ਉਹ ਜਿਹੜੇ ਚਿਹਰੇ ਨੇ ਜਿਹੜੇ ਪਿੱਛੇ ਰਹਿ ਕੇ ਕੰਮ ਕਰਦੇ ਰਹੇ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਦ੍ਰਿਸ਼ ਰਹੀਆਂ ਨੇ, ਉਹ ਹੁਣ ਸਾਹਮਣੇ ਆ ਜਾਣਗੀਆਂ, ਉਹਨਾਂ ਤੋਂ ਵੀ ਪਰਦਾ ਹਟਦਾ ਹੋਇਆ ਨਜ਼ਰ ਆਵੇਗਾ।
ਹਟਣਾ ਹੀ ਚਾਹੀਦਾ ਜੀ। ਉਹ ਗਵਰਨਮੈਂਟ ਨੇ ਆਪਣੀ ਏਟੀਆਰ ਫਾਈਲ ਕੀਤੀ ਹੈ, ਉਹ ਰਿਪੋਰਟ ਹੁਣ ਅਗਲੇ ਸੋਮਵਾਰ ਪੜ੍ਹਨ ਨੂੰ ਮਿਲੇਗੀ ਕਿ ਗਵਰਨਮੈਂਟ ਨੇ ਕੀ ਏਟੀਆਰ ਫਾਈਲ ਕੀਤੀ ਹੈ, ਐਕਸ਼ਨ ਟੇਕਨ ਰਿਪੋਰਟ ਕੀ ਕੀਤੀ ਹੈ। ਪਰ ਢੀਂਗਰਾ ਕਮੇਟੀ ਨੇ ਬੜਾ ਕਲੀਅਰ ਕਿਹਾ ਕਿ ਉਸ ਵੇਲੇ ਦੀ ਜਿਹੜੀ ਸਰਕਾਰ ਸੀ ਉਹ ਕਿਤੇ ਨਾ ਕਿਤੇ ਪ੍ਰੈਸ਼ਰ ਬਣਾ ਕੇ ਰੱਖਿਆ ਸੀ ਸਰਕਾਰ ਨੇ, ਜਿਹਦੇ ਕਰਕੇ ਐਡਮਿਨਿਸਟ੍ਰੇਸ਼ਨ, ਜਿਹਦੇ ਕਰਕੇ ਪੁਲਿਸ, ਜਿਹਦੇ ਕਰਕੇ ਜੁਡੀਸ਼ਰੀ ਕੰਪਰੋਮਾਈਜ਼ ਸੀ। ਉਹਨਾਂ ਨਾਮ ਵੀ ਲਿੱਤੇ ਲੋਕਾਂ ਦੇ, ਉਹਦੇ ਇੱਕ ਇੰਸਪੈਕਟਰ ਸੀ ਸ਼ੂਰਵੀਰ ਸਿੰਘ, ਉਹਦਾ ਉਹਦਾ ਨਾਮ ਵੀ ਲਿੱਤਾ। ਬਾਅਦ ਵਿੱਚ ਕਾਂਗਰਸ ਨੇ ਉਹਨੂੰ ਏਸੀਪੀ ਪ੍ਰਮੋਟ ਵੀ ਕਰਤਾ ਸੀ। ਇੱਕ ਜਸਟਿਸ ਬਲ ਨੇ, ਉਹਨਾਂ ਨੂੰ ਉਹਨਾਂ ਦੇ ਬਾਰੇ ਵੀ ਟਿੱਪਣੀ ਹੈ ਢੀਂਗਰਾ ਕਮੇਟੀ ਰਿਪੋਰਟ ਵਿੱਚ।
ਜੀ
ਤੇ ਐਕਸਪੈਕਟ ਕਰਦੇ ਹੋਏਗਾ, ਪਰੰਤੂ ਇਹ ਅਲਟੀਮੇਟਲੀ ਇਹ ਇਸ ਗੱਲ ਵਿੱਚ ਦੇਸ਼ ਵਿੱਚ ਮੈਸੇਜ ਗਿਆ ਕਿ ਦੇਰ ਹੋ ਸਕਦੀ ਹੈ ਇਨਸਾਫ ਮਿਲਣ ਵਿੱਚ, ਅੰਧੇਰ ਨਹੀਂ ਹੋ ਸਕਦਾ।
ਠੀਕ ਹੈ
ਮਤਲਬ ਇਹ ਟਾਈਮ ਲੱਗਿਆ ਪਰ ਅਲਟੀਮੇਟਲੀ ਇਨਸਾਫ ਮਿਲਿਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਆਰਪੀ ਸਿੰਘ ਜੀ। ਭਾਜਪਾ ਆਗੂ ਆਰਪੀ ਸਿੰਘ ਸਾਡੇ ਨਾਲ ਜੁੜੇ ਹੋਏ ਸੀਗੇ ਤੇ ਉਹਨਾਂ ਦਾ ਕਹਿਣਾ ਸੀ ਕਿ ਦੇਰ ਜ਼ਰੂਰ ਹੋਈ ਹੈ ਪਰ ਅੰਧੇਰ ਨਹੀਂ ਹੈ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਜੇ ਬਹੁਤ ਸਾਰੇ ਮਾਮਲੇ ਹੋਰ ਨੇ ਜਿਨ੍ਹਾਂ ਤੇ ਇਨਸਾਫ ਮਿਲੇਗਾ ਜਾਂ ਬਹੁਤ ਸਾਰੇ ਚਿਹਰੇ ਜਿਹੜੇ ਉਸ ਵਕਤ ਪਰਦੇ ਦੇ ਪਿੱਛੋਂ ਕੰਮ ਕਰ ਰਹੇ ਸੀ ਉਹਨਾਂ ਤੋਂ ਪਰਦਾ ਹਟੇਗਾ। ਤੋ ਸੱਜਣ ਕੁਮਾਰ ਸਿੱਖ ਕਤਲੇਆਮ ਉੱਨੀ ਸੌ ਚੁਰਾਸੀ ਨਾਲ ਜੁੜਿਆ ਹੋਇਆ ਮਾਮਲਾ, ਜਦੋਂ ਸਿੱਖਾਂ ਨੂੰ ਦਿੱਲੀ ਦੇ ਵਿੱਚ ਕੋਹ ਕੋਹ ਕੇ ਮਾਰਿਆ ਗਿਆ, ਨਸਲਕੁਸ਼ੀ ਕੀਤੀ ਗਈ ਸਿੱਖਾਂ ਦੀ, ਤਾਂ ਉਹਨਾਂ ਮਾਮਲਿਆਂ ਦੇ ਵਿੱਚ ਸੱਜਣ ਕੁਮਾਰ ਦੋਸ਼ੀ ਕਰਾਰ ਹੋਇਆ। ਹਾਲਾਂਕਿ ਇਸ ਤੋਂ ਪਹਿਲਾਂ ਇੱਕ ਮਾਮਲੇ ਦੇ ਵਿੱਚ ਸੱਜਣ ਕੁਮਾਰ ਸਜ਼ਾ ਭੁਗਤ ਰਿਹਾ ਆ। ਇੱਕ ਹੋਰ ਮਾਮਲੇ ਦੇ ਵਿੱਚ ਦੋ ਸਿੱਖਾਂ ਦੇ ਕਤਲ, ਜਸਵੰਤ ਸਿੰਘ ਤੇ ਤਰਨਦੀਪ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਸਰਸਵਤੀ ਵਿਹਾਰ ਦੇ ਦੀ ਘਟਨਾ ਆ, ਉੱਥੇ ਦੋਸ਼ੀ ਕਰਾਰ ਦਿੱਤਾ ਗਿਆ ਰਾਊਜ਼ ਐਵਨਿਊ ਕੋਰਟ ਵੱਲੋਂ। ਹਾਲਾਂਕਿ ਮਾਮਲਾ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ, ਬਾਅਦ ਵਿੱਚ ਜਦੋਂ ਐਸਆਈਟੀ ਬਣੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਾਂ ਉਦੋਂ ਐਸਆਈਟੀ ਨੇ ਦੁਬਾਰਾ ਇਹ ਮਾਮਲੇ ਰੀਓਪਨ ਕੀਤੇ ਨੇ ਤੇ ਅੱਜ ਤਕਰੀਬਨ ਨੌ ਦਸ ਸਾਲਾਂ ਦੇ ਬਾਅਦ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਸ ਦੇ ਚੱਲਦੇ ਹੋਏ ਸੱਜਣ ਕੁਮਾਰ ਨੂੰ ਰਾਊਜ਼ ਐਵਨਿਊ ਕੋਰਟ ਅਠਾਰਾਂ ਫਰਵਰੀ ਨੂੰ ਸਜ਼ਾ ਸੁਣਾਏਗੀ। ਦੱਸ ਦਈਏ ਕਿ ਵੱਖ-ਵੱਖ ਸਿੱਖ ਲੀਡਰਾਂ ਵੱਲੋਂ ਤੇ ਖਾਸ ਤੌਰ ਤੇ ਭਾਜਪਾਈ ਆਗੂ ਇਸ ਵਕਤ ਇਸ ਮਾਮਲੇ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਦਾ ਵੀ ਧੰਨਵਾਦ ਕਰ ਰਹੇ ਨੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਬਣੀ ਐਸਆਈਟੀ ਨੇ ਹੀ ਇਹ ਸਾਰਾ ਕੁਝ ਸੰਭਵ ਕਰ ਪਾਇਆ। ਉਹੀ ਐਸਆਈਟੀ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਹਦੇ ਬਾਅਦ ਜਿਹਦੇ ਬਾਅਦ ਜਿਹੜਾ ਕਿ ਹੈ ਦੋਸ਼ੀਆਂ ਨੂੰ ਸਜ਼ਾ ਹੋ ਰਹੀ ਹੈ। ਸੱਜਣ ਕੁਮਾਰ ਹੀ ਨਹੀਂ, ਉਹਨਾਂ ਕਿਹਾ ਮਨਜਿੰਦਰ ਸਿਰਸਾ ਇੱਥੇ ਬੋਲਦੇ ਨਜ਼ਰ ਆਏ ਕਿ ਇਸ ਤੋਂ ਬਾਅਦ ਜਗਦੀਸ਼ ਟਾਈਟਲਰ ਤੇ ਕਮਲਨਾਥ ਨੂੰ ਵੀ ਜਿਹੜਾ ਕਿ ਹੁਣ ਜਲਦੀ ਅਜਿਹੀ ਕਾਰਵਾਈ ਦਾ ਹਿੱਸਾ ਬਣਾਇਆ ਜਾਵੇਗਾ, ਯਾਨੀ ਕਿ ਜਿਹੜੇ ਚਿਹਰੇ ਉਸ ਵਕਤ ਸਿੱਖਾਂ ਦਾ ਕਤਲੇਆਮ ਦੇ ਵਿੱਚ ਸ਼ਾਮਿਲ ਸੀ ਉਹਨਾਂ ਸਾਰਿਆਂ ਤੇ ਕਾਰਵਾਈ ਹੋਵੇਗੀ।
उन्नीस सौ चौरासी के सिख कत्लेआम केस में आज sajjan kumar को एक और केस में कोर्ट ने दोषी करार दिया। कोर्ट ने माना कि जसवंत सिंह, जो सरस्वती विहार पुलिस स्टेशन उन्नीस सौ इक्यानवे की एफ I R है, उसमें वो दोषी हैं, उन्होंने उसका कत्लेआम किया। उन्नीस सौ चौरासी के अंदर जिस तरह से बेरहमी से सिखों के गले में टायर डालकर कांग्रेस ने आग लगाने का काम किया, आज एक एक करके वो सारे पाप उनके सामने आ रहे हैं। लगातार गांधी परिवार और कांग्रेस sajjan kumar, Jagdish Tytler, H K L Bhagat या कमलनाथ को बचाती रही है। मैं धन्यवाद करता हूं देश के प्रधानमंत्री नरेंद्र मोदी जी का, जिन्होंने विशेष तौर पर एस I T बनाकर और इन सब लोगों को जेलों में डालने का काम किया और परमात्मा ने आज इंसाफ दिया है। हमें तसल्ली है कि आज इस केस में फिर से sajjan kumar दोषी करार हुआ है और मेरा मानना है कि कोर्ट जब सजा सुनाएगी तो जरूर उन्हें सजाए मौत या उम्र कैद की सजा दी जाएगी।
Today the C B I Special Court Judge Kaveri Baweja has convicted Sajjan Kumar for the murder of two Sikhs in nineteen eighty-four, uh, Sikh, uh, Sikh genocide. Now this is a case involving the murder of uh, Jaswant Singh and his son Tarandeep Singh. Now this case was closed by the police. It was reopened after the uh, this Modi government appointed S I T in two thousand fifteen. This case was reopened. Now we are so grateful to the court. We are also grateful to the public prosecutor Manish Rawat and the I O Jagdish Kumar, who worked very hard on this. I am also grateful to my colleague Kamna Vohra and Gurbaksh Singh, who have also worked very hard on this. Now on eighteenth February, the court will pronounce the sentence. That is true. The men, uh, in fact, uh, uh, after such a long time, justice though has no meaning, but it don't mean that these guilty should go scot-free. They should be punished, and this will also send a message to other people in the country that if you are in the power, don't think you can get away uh, uh, after committing such heinous crime. A day will come when you will have to face the law. आज sajjan kumar को सजा हुई है, उसको दोषी करार दिया गया है और कोर्ट ने गवाहियों के बाद, पूरी बहस सुनने के बाद आज sajjan kumar को कन्विक्ट किया है, दोषी ठहराया है। पहले ऑलरेडी sajjan kumar एक दिल्ली कैंट के केस में जो दिल्ली हाई कोर्ट ने उसको उम्र कैद की सजा दी है, सारी उम्र टिल डेथ, उसमें वो जेल में है। पिछले छः साल से वो जेल में है। आज जेल में से उसको प्रोड्यूस किया गया और आज ये कोर्ट ने उसको कन्विक्शन किया है और उस जो सजा सुनानी है वो सजा सुनाने के लिए अठारह तारीख ये मंगलवार, यही मंगलवार को अठारह फरवरी को रखा हुआ है। और ये कत्ल के केस की जो सजा होती है वो उम्र कैद तो कम से कम होती है और मौत भी हो सकती है, फांसी भी हो सकती है। और ये अठारह तारीख को ये तय होगा। मगर आज जो हुआ है ये बहुत बड़ी जीत है और इसमें मनीष रावत जो पब्लिक प्रोसिक्यूटर थे और जगदीश कुमार जो आई ओ थे, उनका बहुत बड़ा रोल है और उन्होंने बहुत अच्छी तरह इस केस को हैंडल किया। और मेरे दो साथी गुरबख्श सिंह जी और कामना वोरा, और इन्होंने भी बहुत इस केस में कंट्रीब्यूशन है और बहुत अच्छी तरह हैंडल किया और इनका सबका ही मैं बहुत बहुत धन्यवादी हूँ।
सर, ये केस एक तरह से ठंडे बस्ते में चला गया था, रंगनाथ मिश्रा कमेटी की रिपोर्ट के आधार पर बाहर आया था।
ये ये जो केस है, ये केस को बंद कर दिया था दिल्ली पुलिस ने। उसके बाद जो एस I T बनाई, ये जब ये बी जे पी की।
अब ये सज़ा हुई है, जब कन्विक्ट हुआ है और अब सज़ा दी जाएगी। और ये मैं समझता हूँ कि जो शरेआम जो सिखों का चालीस साल पहले कत्लेआम किया, जिसको लीड कर रहा था sajjan kumar, <clears throat> चालीस साल से इंसाफ मांग रहे थे और ये कहीं ना कहीं वो जो जख्म है उनके ऊपर मलहम लगाने का काम जो आज होगा, ये इसके लिए मैं जज साहब का, कोर्ट का धन्यवाद करता हूँ। और मैं साथ में देश के प्रधानमंत्री, गृह मंत्री जी श्री नरेंद्र मोदी जी, अमित शाह जी का धन्यवाद करता हूँ कि जिन्होंने जब ये कांग्रेस की सरकार गई और भाजपा की सरकार आई, मोदी साहब प्रधानमंत्री बने, उन्होंने एस I T बनाई और ये जो केस थे जो क्लोज कर दिए गए थे, जो अनट्रेस कर दिए गए थे, उनके ऊपर दोबारा जो आ, इनकी री इन्वेस्टिगेशन हुई और उस री इन्वेस्टिगेशन में ये जो आज जो कन्विक्शन हुई है ये उसी का नतीजा है। सो मैं जहां भारत सरकार का, नरेंद्र मोदी जी का, अमित शाह जी का धन्यवाद करता हूं, वहीं कोर्ट का धन्यवाद करता हूं। और सिखों के साथ <clears throat> जो जुल्म हुआ था चालीस साल पहले, जो शरेआम कत्लेआम, बलात्कार, लूटिंग की गई थी, आज उसका कहीं ना कहीं इंसाफ की झलक जो है नज़र आ रही है। और इसी तरीके से जगदीश टाइटलर, जिसके खिलाफ भी चार्ज फ्रेम हुए और ट्रायल चल रहा है, मैं समझता हूं कि उस केस में भी हमें जरूर इंसाफ।
ਉਧਰ ਮੁਫਤ ਚੀਜ਼ਾਂ ਨੂੰ ਲੈ ਕੇ ਸੁਪਰੀਮ ਕੋਰਟ ਨੇ ਨਿਖੇਧੀ ਕੀਤੀ ਹੈ। ਇੱਕ ਵੱਡੀ ਟਿੱਪਣੀ ਸੁਪਰੀਮ ਕੋਰਟ ਦੀ ਸਾਹਮਣੇ ਆਈ ਹੈ ਕਿ ਮੁਫਤ ਚੀਜ਼ਾਂ ਦੇ ਨਾਲ ਲੋਕਾਂ ਦੇ ਅੰਦਰ ਕੰਮ ਕਰਨ ਦੀ ਇੱਛਾ ਘਟੇਗੀ। ਮੁਫਤ ਰਾਸ਼ਨ ਤੇ ਪੈਸੇ ਕਾਰਨ ਲੋਕ ਕੰਮ ਕਰਨ ਨੂੰ ਤਿਆਰ ਨਹੀਂ। ਸੋ ਮੁਫਤ ਚੀਜ਼ਾਂ ਨੂੰ ਲੈ ਕੇ, ਫ੍ਰੀ ਬੀਜ਼ ਨੂੰ ਲੈ ਕੇ ਹਾਲਾਂਕਿ ਸਿਆਸਤ ਦਾ ਬਹੁਤ ਵੱਡੇ ਪੱਧਰ ਤੇ।